ਕੀ ਨਾਮ ਹੈ ਜੀ ਤੁਹਾਡਾ?
ਰਾਜ ਕੁਮਾਰ ਹੈ ਜੀ ਮੇਰਾ ਨਾਮ।
ਇਹ ਜਿਹੜਾ ਹਾਦਸਾ ਹੋਇਆ ਸੀਗਾ, ਕਿਹਦਾ ਕਿਹਦਾ ਸੀਗਾ ਇਹ ਹਾਦਸਾ ਹੋਇਆ?
ਮੇਰਾ ਮੁੰਡਾ ਜੀ ਬੜਾ 14 ਸਾਲ ਦਾ ਤੇ ਮੇਰਾ ਸਾਲਾ ਜੀ।
ਕੀ ਨਾਮ ਸੀ ਉਹਨਾਂ ਦੇ?
ਰਮਨ ਤੇ ਅੰਸ਼ ਵਾਲੀਆ।
ਇਹ ਹੋਇਆ ਕਿੱਦਾਂ ਇਹ ਜਿਹੜਾ ਹਾਦਸਾ ਕਿੱਦਾਂ ਹੋਇਆ?
ਇੱਥੇ ਆਏ ਸੀ ਬਾਬਾ ਜੀ, ਮੱਥਾ ਟੇਕਣ ਆਏ ਤੇ ਜੀ, ਬਸ ਉਹਨਾਂ ਦਾ ਚੱਪਲ ਨਹਾਉਣ ਵੜੇ ਜੀ, ਪੈਰ ਸਲਿੱਪ ਹੋ ਗਿਆ ਜੀ ਤੇ ਮੁੰਡਾ ਮੇਰਾ ਅੱਗੇ ਚਲਾ ਗਿਆ, ਉਹਨੂੰ ਬਚਾਉਣ ਦੇ ਚੱਕਰ ਉਹਨੇ ਮੇਰੇ ਸਾਲੇ ਨੇ ਨਾਲ ਹੀ ਉਹਦੇ ਛਾਲ ਮਾਰਤੀ ਉਹਨੂੰ ਬਚਾਉਣ ਦੇ ਚੱਕਰ। ਹੁਣ 2 ਦਿਨ ਹੋ ਗਏ ਮਿਲੇ ਨਹੀਂ ਸਾਨੂੰ। ਗੌਰਮੈਂਟ ਤੋਂ team ਆਈ ਹੈ ਜੀ, ਉਹ ਸਰਚ ਕਰ ਰਹੀ ਹੈ ਜੀ। ਸਾਨੂੰ ਪ੍ਰਸ਼ਾਸਨ ਵੱਲ ਤੋਂ ਮਤਲਬ ਫੁੱਲ ਸਪੋਰਟ ਮਿਲੀ ਹੈ ਜੀ। ਤੇ ਦੂਸਰਾ ਦਿਨ ਹੈ ਜੀ ਅੱਜ।
ਕਿੰਨਵਾਂ ਦਿਨ ਆ ਜੀ ਅੱਜ ਇਹ? ਅੱਜ ਦੂਸਰਾ ਦਿਨ ਹੈ।
ਤੀਸਰਾ ਦਿਨ ਹੈ ਜੀ, ਤੀਸਰਾ ਦਿਨ ਹੈ ਜੀ।
ਤੀਸਰਾ ਦਿਨ ਆ।
3 ਦਿਨ ਹੋ ਗਏ ਜੀ, ਚੱਲ ਰਹੀ ਹੈ ਜੀ ਸਰਚਿੰਗ ਪੂਰੀ ਉਹ ਕਰ।
ਇਹ NDRF ਦੀ ਜਿਹੜੀ team ਸੀਗੀ, ਇਹ ਪਹਿਲੇ ਦਿਨ ਆ ਗਏ ਸੀ ਜਾਂ ਅੱਜ
ਨਹੀਂ, ਕੱਲ੍ਹ ਆਏ ਤੇ।
ਇਹ ਕੱਲ੍ਹ ਆਏ ਆ ਜੀ। ਕੱਲ੍ਹ ਆ ਕੇ ਮੈਂ ਬਾਹਰ ਰਹਿੰਦਾ ਸੀ, ਬਾਹਰੋਂ ਆ ਕੇ ਫਿਰ ਗੱਲਬਾਤ ਕਰਕੇ ਜੀ ਸਾਨੂੰ ਅਸੀਂ DC ਤੋਂ ਤੇ ਹੁਣ ਸਾਰੇ ਨੇ।
ਕੱਲ੍ਹ ਆਏ ਸੀ?
ਕਿਹੜੀ ਜਗ੍ਹਾ ਤੋਂ ਆਏ ਬਾਹਰੋਂ ਤੁਸੀਂ?
ਮੈਂ ਕੁਵੈਤ ਤੋਂ ਆਇਆ ਜੀ ਤੇ ਬੜੀ ਸਪੋਰਟ ਕੀਤੀ ਹੈ ਸਾਨੂੰ ਪ੍ਰਸ਼ਾਸਨ ਵੱਲ ਤੋਂ ਜੀ। ਹੁਣ ਤੱਕ ਸਪੋਰਟ ਮਿਲਦੀ ਰਹੀ ਹੈ ਜੀ, ਮਤਲਬ ਵਧੀਆ ਕੰਮ ਕਰਦੀ ਹੈ team ਪੂਰਾ ਜੀ। ਕੱਲ੍ਹ ਵੀ ਉਹਨਾਂ ਨੇ ਮਤਲਬ ਪੂਰਾ ਉਹ ਕਰਿਆ ਤੇ ਅੱਜ ਵੀ ਸਵੇਰ ਦੇ ਉਹ ਕਰਦੇ ਪਏ ਜੀ।
ਕਿੱਥੋਂ ਦੇ ਰਹਿਣ ਵਾਲੇ ਵੈਸੇ ਤੁਸੀਂ?
ਮੈਂ ਜੀ ਖੈੜ ਤੋਂ ਹਾਂ ਜੀ, ਮੋਹਾਲੀ।